ਦੇਖੋ, ਮੈਂ ਅੱਜ ਦੋ ਗੱਲਾਂ ਤੇ ਤੁਹਾਡੇ ਨਾਲ ਗੱਲ ਕਰਨੀ ਆ। ਇੱਕ, ਮੁੱਖ ਮੰਤਰੀ ਸਾਹਿਬ ਨੇ ਕਿਉਂਕਿ ਆਪਣੇ ਸੰਬੋਧਨ 'ਚ ਮੇਰਾ ਜ਼ਿਕਰ ਕੀਤਾ ਹੈ ਤੇ ਇਸ ਗੱਲ ਦਾ ਮੈਂ ਜ਼ਰੂਰ ਉਹਨਾਂ ਨੂੰ ਜਵਾਬ ਦੇਣਾ ਚਾਹੁੰਦਾ ਵੀ ਹਮੇਸ਼ਾ ਇਹਨਾਂ ਨੇ ਕੋਈ ਨਾ ਕੋਈ ਗੱਲ ਕਰਕੇ ਵਿਵਾਦ ਛੇੜਨਾ ਹੈ। ਹੁਣ ਇਹ ਇਸ ਵੇਲੇ ਸੀਆਈਐਸਐਫ ਦੀ ਗੱਲ ਕਰ ਰਹੇ ਆ, ਜਿਹੜੀ ਕਿ ਭਾਖੜਾ ਨੰਗਲ ਬਿਆਸ ਮੈਨੇਜਮੈਂਟ ਬੋਰਡ ਦੇ ਫੈਸਲੇ ਦੀ ਗੱਲ ਕਰ ਰਹੇ ਆ। ਹੁਣ ਸੀਐਮ ਸਾਹਿਬ, ਕਈ ਵਾਰ ਤੁਹਾਡੇ ਤੇ ਮੈਨੂੰ ਸਮਝ ਨਹੀਂ ਆਉਂਦੀ, ਹਾਸਾ ਵੀ ਆਉਂਦਾ, ਫਿਰ ਕਹੀਦਾ ਹਾਂ ਇਹਨਾਂ ਦਾ ਕੰਮ ਹੀ ਇਹ ਆ, ਕਮੇਡੀਅਨ ਰਹੇ ਨੇ। ਅੱਜ ਤੁਸੀਂ ਮੈਨੂੰ ਇਹ ਦੱਸੋ, ਜਿਸ ਤੁਸੀਂ ਕੋਠੀ 'ਚ ਰਹਿੰਦੇ ਹੋ, ਜਿਸ ਤੁਸੀਂ ਕੋਠੀ 'ਚ ਸੀਐਮ ਸਾਹਿਬ ਰਹਿੰਦੇ ਹੋ ਚੰਡੀਗੜ੍ਹ, ਉੱਥੇ ਕੌਣ ਪ੍ਰੋਟੈਕਸ਼ਨ ਦੇ ਰਿਹਾ ਤੁਹਾਨੂੰ? ਕੌਣ ਤੁਹਾਨੂੰ ਤੁਹਾਡੀ ਰਾਖੀ ਕਰ ਰਿਹਾ? ਤੁਹਾਡੇ ਘਰ ਦੇ ਮੋਰਚਿਆਂ ਤੇ ਸੀਐਮ ਸਾਹਿਬ ਕੌਣ ਖੜਾ ਏ? ਪੰਜਾਬ ਪੁਲਿਸ ਨਹੀਂ ਖੜੀ, ਸੀਆਰਪੀਐਫ ਖੜੀ ਆ, ਸੀਆਰਪੀ ਖੜੀ ਆ। ਉਦੋਂ ਬਾਅਦ ਤੁਸੀਂ ਸੈਕਟਰੀਏਟ ਜਾਂਦੇ ਹੋ, ਜਿੱਥੇ ਤੁਹਾਡਾ ਦਫ਼ਤਰ ਆ ਸੈਕਟਰੀਏਟ 'ਚ, ਉੱਥੇ ਕੌਣ ਪ੍ਰੋਟੈਕਟ ਕਰਦਾ ਸੈਕਟਰੀਏਟ ਨੂੰ? ਸੀਆਈਐਸਐਫ ਉੱਥੇ ਉਹਨੂੰ ਪ੍ਰੋਟੈਕਟ ਕਰਦੀ ਆ। ਜਦੋਂ ਤੁਸੀਂ ਇੱਥੇ ਆ ਜਾਂਦੇ ਹੋ ਕਪੂਰਥਲਾ ਹਾਊਸ ਦਿੱਲੀ 'ਚ, ਉਸ ਗੇਟਾਂ ਤੇ ਵੀ, ਉਸ ਮੋਰਚਿਆਂ ਤੇ ਵੀ ਕੌਣ ਪ੍ਰੋਟੈਕਟ ਕਰ ਰਿਹਾ ਤੁਹਾਨੂੰ? ਸੀਆਰਪੀ। ਤੁਹਾਡੇ ਨਾਲ ਕੌਣ ਚੱਲਦਾ ਤੁਹਾਨੂੰ ਰਾਖੀ ਕਰਨ ਲਈ, ਪ੍ਰੋਟੈਕਟ ਕੌਣ ਕਰਦਾ ਹੈ ਤੁਹਾਨੂੰ? ਸੀਆਰਪੀਐਫ, ਸੈਂਟਰਲ ਦੀਆਂ ਫੋਰਸਿਸ ਨੇ ਇਹ। ਤੁਹਾਡੇ ਨਾਲ ਜਿਹੜੇ ਆਫੀਸਰ ਨੇ, ਜਿਹੜੇ ਤੁਹਾਡੇ ਨਾਲ ਆਫੀਸਰ ਨੇ, ਉਹ ਵੱਡੀ ਤਦਾਦ 'ਚ ਵੱਡੀ ਤਦਾਦ 'ਚ ਉਹ ਸੈਂਟਰਲ ਫੋਰਸਿਸ ਤੋਂ ਪੰਜਾਬ ਪੁਲਿਸ ਲਏ ਗਏ ਨੇ। ਚਾਹੇ ਉਹ ਸੀਐਸਐਫ ਚ ਹੋਣ, ਚਾਹੇ ਉਹ ਸੀਆਰਪੀ ਚ ਹੋਣ, ਚਾਹੇ ਉਹ ਬੀਐਸਐਫ ਚ ਹੋਣ, ਤੁਹਾਡੇ ਆਫੀਸਰ ਵੀ ਜਿਹੜੇ ਬੜੇ ਤੋਂ ਬੜੇ ਨੇ, ਉਹ ਵੀ ਸੈਂਟਰਲ ਫੋਰਸਿਸ ਦੇ ਅਫਸਰ ਨੇ, ਡੀਜੀਪੀ ਰੈਂਕ ਤੋਂ ਲੈ ਕੇ। ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਤੀਜੀ ਗੱਲ, ਹੁਣ ਤੁਸੀਂ ਗੱਲ ਕਰ ਰਹੇ ਹੋ ਸੀਐਸਐਫ ਜਿਹੜੀ ਲੱਗੀ ਆ ਭਾਖੜਾ ਡੈਮ ਤੇ। ਬਈ ਸਾਨੂੰ ਇਹ ਸਮਝ ਹੋਣੀ ਚਾਹੀਦੀ ਆ ਵੀ ਸੀਐਸਐਫ ਆ ਜਿਹੜੀ, ਉਹਦੀ ਸਿਕਿਉਰਿਟੀ ਦੇਖਣ ਦੇ ਲਈ ਆ। ਪਾਣੀਆਂ ਦਾ ਫੈਸਲਾ ਸੀਐਸਐਫ ਨੇ ਨਹੀਂ ਕਰਨਾ। ਪਾਣੀਆਂ ਦਾ ਫੈਸਲਾ ਜਦੋਂ ਜਿੱਥੇ ਤੁਸੀਂ ਬਹਿੰਦੇ ਹੋ, ਤੁਹਾਡੇ ਆਫੀਸਰ ਬਹਿੰਦੇ ਆ ਜਾਂ ਸਾਰੇ ਆਫੀਸਰ ਬਹਿੰਦੇ ਆ, ਪਾਣੀਆਂ ਦੇ ਫੈਸਲੇ ਉੱਥੇ ਇਰੀਗੇਸ਼ਨ ਮਹਿਕਮੇ ਦੇ ਲੋਕ ਬੈਠੇ ਆ, ਪਾਵਰ ਦੇ ਮਹਿਕਮੇ ਦੇ ਲੋਕ ਬੈਠੇ ਆ, ਤੁਹਾਡੇ ਚੀਫ ਬੈਠੇ ਨੇ, ਤੁਹਾਡੇ ਆਈਏਐਸ ਆਫੀਸਰ ਬੈਠੇ ਨੇ, ਇਰੀਗੇਸ਼ਨ ਸੈਕਟਰੀ ਬੈਠੇ ਨੇ, ਜਿਨ੍ਹਾਂ ਨੇ ਇਹ ਕੰਮ ਆਈਏਐਸ ਆਫੀਸਰ ਨੇ ਕਰਨਾ ਹੈ, ਉਦੋਂ ਬਾਅਦ ਤੁਸੀਂ ਕਰਨੇ ਆ। ਤੇ ਕਿਉਂ ਤੁਸੀਂ ਗੁੰਮਰਾਹ ਕਰਦੇ ਹੁੰਦੇ ਹੋ ਜਦ ਤੁਹਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ? ਸੀਐਸਐਫ ਸਿਰਫ ਉਹ ਮਹੱਤਵਪੂਰਨ ਜਿਹੜੀਆਂ ਗੱਲ ਨੇ, ਜੇ ਤੁਸੀਂ ਏਅਰਪੋਰਟ ਤੇ ਵੀ ਜਾਂਦੇ ਹੋ, ਪੰਜਾਬ ਦਾ ਏਅਰਪੋਰਟ ਆ, ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਏਅਰਪੋਰਟ ਆ, ਉੱਥੇ ਕੌਣ ਖੜਾ ਹੈ? ਉੱਥੇ ਸੀਐਸਐਫ ਉਹਨੂੰ ਪ੍ਰੋਟੈਕਟ ਕਰ ਰਹੀ ਹੈ। ਇਹੋ ਜਿਹੀਆਂ ਜਿਹੜੀਆਂ ਵੀ ਬਹੁਤ ਜ਼ਰੂਰੀ ਜਿਹੜੀਆਂ ਜਗ੍ਹਾ ਨੇ, ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਸੈਂਟਰਲ ਫੋਰਸਿਸ ਜਾਂਦੀਆਂ ਏ। ਤੇ ਇਸ ਦਾ ਗੱਲ ਤੁਸੀਂ ਕਿੱਧਰ ਨੂੰ ਜੋੜਨੀ ਆ, ਨਾ ਕਿੱਧਰ ਨੂੰ ਜੋੜਨੀ ਆ, ਨਾ ਸਿਰ ਹੁੰਦਾ ਨਾ ਪੈਰ ਹੁੰਦਾ, ਇਹਦਾ ਮੈਨੂੰ ਜਵਾਬ ਦੇ ਦਿਓ। ਤੁਸੀਂ ਮੇਰਾ ਨਾਮ ਲੈ ਕੇ ਜ਼ਿਕਰ ਕੀਤਾ, ਹੁਣ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹਿ ਰਿਹਾ ਉਹਦਾ ਜਵਾਬ ਦਿਓ ਤੁਸੀਂ ਵੀ ਸੈਂਟਰਲ ਫੋਰਸਿਸ ਨੇ, ਸੀਐਸਐਫ ਨੇ ਕੀ ਉੱਥੇ ਪਾਣੀ ਦੇ ਫੈਸਲੇ 'ਚ ਕੋਈ ਆਪਣਾ ਰੋਲ ਨਿਭਾਉਣਾ ਹੈ? ਉਹਨਾਂ ਨੇ ਸਿਰਫ ਉਹਨੂੰ ਗਾਰਡ ਕਰਨਾ ਹੈ। ਜਿਹੜਾ ਵੀ ਹਰ ਜਗ੍ਹਾ ਜਿੱਥੇ ਵੀ ਕੋਈ ਕਿਤੇ ਵੀ ਸਟੇਟ 'ਚ ਡੈਮ ਨੇ, ਜਿੱਥੇ ਵੀ ਹੋਰ ਨੇ, ਇਹ ਫੈਸਲਾ ਅੱਜ ਦਾ ਨਹੀਂ, ਇਹ ਫੈਸਲਾ ਦੋ ਹਜ਼ਾਰ ਦਸ 'ਚ ਵੀ ਹੋਇਆ ਸੀ। ਉਦੋਂ ਮੈਂ ਅਨੰਦਪੁਰ ਸਾਹਿਬ 'ਚ ਮੈਂਬਰ ਪਾਰਲੀਮੈਂਟ ਸੀ। ਇਹ ਰਿਵਿਊ ਸਿਕਿਉਰਿਟੀ ਦੇ ਹੁੰਦੇ ਰਹਿੰਦੇ ਆ, ਜਿਸ ਤਰੀਕੇ ਨਾਲ ਕਿਤੇ ਖਤਰਾ ਹੈ ਉਸ ਤਰੀਕੇ ਨਾਲ ਇਹ ਸਿਕਿਉਰਿਟੀ ਏਜੰਸੀਜ਼ ਕੰਮ ਕਰਦੀਆਂ। ਪਰ ਨਾ ਗੁੰਮਰਾਹ ਕਰੋ ਪੰਜਾਬ ਦੇ ਲੋਕਾਂ ਨੂੰ, ਕੋਈ ਵੀ ਪਾਣੀ ਦਾ ਸੰਬੰਧ ਸੀਐਸਐਫ ਨਾਲ ਕੋਈ ਨਹੀਂਗਾ। ਸਵਾਰੀਆਂ ਨੇ ਚੜ੍ਹਨਾ ਏਅਰਪੋਰਟ ਤੇ, ਉਹ ਸੀਐਸਐਫ ਦਾ ਸੀਐਸ ਦਾ ਕੰਮ ਆ ਚੈੱਕ ਕਰਨਾ, ਰੇਲਵੇ ਸਟੇਸ਼ਨਾਂ ਤੇ ਕੰਮ ਆ ਸੈਂਟਰਲ ਫੋਰਸਿਸ ਦਾ ਚੈੱਕ ਕਰਨਾ। ਆਪਣੇ ਵੀ ਤੁਸੀਂ ਜਾਣਦੇ ਹੋ ਬਾਰਡਰ ਤੇ ਬੀਐਸਐਫ ਖੜੀ, ਉਹ ਆਪਣੇ ਹੀ ਨੇ ਮੁੰਡੇ, ਕਿਹੜੇ ਬਗਾਨੇ ਨੇ ਕੋਈ? ਉਹ ਫੌਜ ਸਾਡੇ ਬਾਰਡਰਾਂ ਤੇ ਖੜੀ, ਉਹ ਵੀ ਸਾਡੀ ਹੈ। ਤੇ ਨਾਲ ਮੈਂ ਗੱਲ ਇੱਕ ਹੋਰ ਜ਼ਰੂਰੀ ਐਡ ਕਰਨਾ ਚਾਹੁੰਦਾ ਵੀ ਤੁਸੀਂ ਆਪ ਦੀ ਸਿਕਿਉਰਿਟੀ ਲਈ ਤਾਂ ਸੈਂਟਰਲ ਫੋਰਸਿਸ, ਤੁਹਾਡੇ ਸਾਰਾ ਰੱਖ ਰਖਾਵ ਲਈ ਸੈਂਟਰਲ ਫੋਰਸਿਸ, ਉਹਦਾ ਤੁਹਾਨੂੰ ਕੋਈ ਖਰਚਾ ਹੈ ਜਿਹੜਾ ਉਹ ਪੰਜਾਬ ਤੇ ਨਹੀਂ ਪੈਂਦਾ, ਜਿਹੜਾ ਹਜ਼ਾਰਾਂ ਕਰੋੜ ਰੁਪਈਆ ਪੈ ਰਿਹਾ। ਪਰ ਜੇ ਡੈਮ ਤੇ ਸੀਐਸਐਫ ਲਾਈ ਆ ਵੀ ਜੇ ਐਸਾ ਮਾਹੌਲ ਬਣਿਆ ਜੰਗ ਵਾਲਾ, ਜੇ ਡੈਮ ਤੇ ਕੋਈ ਨਾ ਕੋਈ ਗੱਲ ਹੋ ਗਈ, ਉਹ ਡੈਮ ਟੁੱਟ ਕੇ, ਕਿਉਂਕਿ ਤੁਹਾਨੂੰ ਨਹੀਂ ਫਿਕਰ, ਤੁਹਾਨੂੰ ਤਾਂ ਆਪਣਾ ਫਿਕਰ ਆ, ਉੱਥੇ ਤਾਂ ਸਭ ਸਿਕਿਉਰਿਟੀਆਂ ਲੱਗਣਗੀਆਂ, ਪਰ ਡੈਮ ਤੇ ਜੇ ਉਹਦੇ ਬਚਾਅ ਲਈ ਜੇ ਉਹ ਕੋਈ ਟੁੱਟ ਗਿਆ, ਕੋਈ ਉੱਥੇ ਨੁਕਸਾਨ ਹੋ ਗਿਆ, ਪਾਕਿਸਤਾਨ ਨਾਲ ਜੰਗ ਦਾ ਮਾਹੌਲ ਆ, ਜੰਗ ਚੱਲ ਰਹੀ ਆ, ਤੇ ਜੇ ਉਹਦਾ ਪਾਣੀ ਸਾਰਾ ਕਿਹਨੂੰ ਨੁਕਸਾਨ ਕਰੂਗਾ? ਉਹ ਸਾਰੇ ਰੋਪੜ ਦੇ ਆਲੇ ਦੁਆਲੇ ਪਿੰਡਾਂ 'ਚ, ਅਨੰਦਪੁਰ ਸਾਹਿਬ ਦੇ ਪਿੰਡਾਂ 'ਚ, ਨੰਗਲ ਦੇ ਪਿੰਡਾਂ 'ਚ ਉਹਨਾਂ ਦਾ ਨੁਕਸਾਨ ਕਰੂਗਾ। ਇਹ ਸਾਰੀਆਂ ਚੀਜ਼ਾਂ, ਉਹ ਚੀਜ਼ਾਂ ਨੂੰ ਦੇਖਦੇ ਹੋਏ ਜਿੱਥੇ ਵੀ ਖਤਰਾ ਹੁੰਦਾ ਏ ਉੱਥੇ ਪੈਰਾਮਿਲਟਰੀ ਫੋਰਸਿਸ ਜਾਂਦੀਆਂ ਏ। ਲੋਕਾਂ ਲਈ ਜੇ ਬਚਾ ਲਈ ਤੇ ਤੁਹਾਨੂੰ ਪੈਸੇ ਯਾਦ ਆ ਗਏ, ਪਰ ਜਿੱਥੇ ਤੱਕ ਆਪਣੀਆਂ ਸਿਕਿਉਰਿਟੀ ਇਹੀ ਲਾਈਆਂ ਹੋਈਆਂ, ਕੀ ਗੱਲ ਇਹ ਮਾਂ ਦੇ ਪੁੱਤ ਨਹੀਂਗੇ? ਤੁਸੀਂ ਖਾਸ ਹੋ? ਇਹ ਗੱਲਾਂ ਸੋਚ ਸਮਝ ਕੇ ਕਰਿਆ ਕਰੋ। ਤੁਹਾਡੀਆਂ ਹਰ ਸਚਾਈ, ਹਰ ਚੀਜ਼ ਲੋਕ ਜਾਣ ਚੁੱਕੇ ਆ ਭੰਡ ਸਾਹਿਬ।